ਭੈੜੀ ਕਰਤੂਤ ਕਰਦਾ ਤੇ ਆਏ ਸਾਲ ਪਟਾਕੇ ਵੱਜਦੇ ਨੇ, ਆਏ ਸਾਲ ਪਟਾਕੇ। ਪਰ ਜੇ ਕਿਤੇ ਰਾਵਣ ਦੇ ਗੁਣ ਵੇਖੋ ਨਾ, ਗੁਣ ਗੁਰਸਿੱਖ ਪਿਆਰਿਓ, ਕੋਈ ਲੱਭਣਾ ਹੀ ਨਹੀਂ ਤੁਹਾਨੂੰ ਮਿਸਾਲ ਦੇਣ ਵਾਸਤੇ। ਪੰਜ ਗੁਣ ਲਿਖੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜੇ ਰਾਵਣ ਨੂੰ ਵੇਖਣਾ ਨਾ ਤੁਸੀਂ, ਰਾਵਣ ਕੌਣ ਸੀ, ਤਾਂ ਕੇਵਲ ਤੇ ਕੇਵਲ ਦਸਮ ਗ੍ਰੰਥ ਪੜ੍ਹੋ, ਤੁਹਾਨੂੰ ਪਤਾ ਲੱਗੇ ਰਾਵਣ ਕੌਣ ਸੀ। ਜੇ ਰਾਵਣ ਨੂੰ ਵੇਖਣਾ, ਸ੍ਰੀ ਰਾਮ ਮਾਨਸ ਚਰਿੱਤਰ ਪੜ੍ਹੋ ਤੁਲਸੀ ਜੀ ਦਾ, ਪਤਾ ਲੱਗੇ ਰਾਵਣ ਕੌਣ ਸੀ। ਇਹ ਡਰਾਮੇ ਕਰ ਲੈਣੇ ਤਾਂ ਸੁਖਾਲਾ ਹੀ ਕੰਮ ਹੈ, ਡਰਾਮਾ ਤਾਂ ਜਿਹਦਾ ਮਰਜ਼ੀ ਖੇਡ ਲਓ। ਤੇ ਗੁਰਸਿੱਖ ਪਿਆਰਿਓ, ਪੰਜ ਗੁਣ ਅੱਜ ਤੱਕ ਕਿਸੇ ਬੰਦੇ ਨੂੰ ਪ੍ਰਮਾਤਮਾ ਨੇ ਨਹੀਂ ਦਿੱਤੇ ਇਕੱਠੇ, ਤੇ ਸ਼ਾਇਦ ਗਾਹਾਂ ਵੀ ਕਿਸੇ ਨੂੰ ਨਾ ਦਵੇ। ਕਿਹੜੇ ਪੰਜ ਗੁਣ? ਅਤ ਸੁੰਦਰ, ਜੀ ਤੋਂ ਵੱਧ ਦੁਨੀਆ ਵਿੱਚ ਕੋਈ ਸੁੰਦਰ ਨਾ ਹੋਵੇ। ਉਹ ਰਾਵਣ ਆਇਆ ਦੁਨੀਆ ਵਿੱਚ। ਸੁਣੋ ਉਹਦੀ ਸੁੰਦਰਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਤੋਂ। ਕਿੰਨਾ ਕੁ ਸੁੰਦਰ ਸੀ ਰਾਵਣ। ਦੇਖ ਪਰਤਾਪ ਤਪ ਤਪਨ ਕੋ ਮੰਦ ਹੋਤ। ਉਹਦੇ ਸਰੂਪ, ਉਹਦੇ ਮੁਖ ਦੀ ਲਾਲੀ ਵੇਖ ਕੇ ਨਾ ਸੂਰਜ ਦੀ ਧੁੱਪ ਵੀ ਫਿੱਕੀ ਪੈ ਜਾਂਦੀ ਸੀ। ਅਤ ਸੁੰਦਰ, ਜੀ ਤੋਂ ਵੱਧ ਕੋਈ ਸੁੰਦਰ ਨਾ ਹੋਵੇ। ਦੇਖ ਪ੍ਰਤਾਪ ਤਪ ਤਪਨ ਕੋ ਮੰਦ ਹੋਤ, ਤਾਰਨ ਹਾਰਣ ਤੇਜ ਕੀਨ ਛੀਨ ਛੀਨ। ਜਿਹਨੇ ਸੂਰਜ ਦੀ ਸ਼ਕਤੀ, ਸੂਰਜ ਦਾ ਤਪਸ ਵੀ ਸਾਧ ਸੰਗਤ ਧੁੰਦਲਾ ਕਰ ਦਿੱਤਾ, ਫਿੱਕਾ ਪਾ ਦਿੱਤਾ। ਅਤ ਸੁੰਦਰ। ਨੰਬਰ ਦੋ ਕੁਲੀਨ। ਕੁਲੀਨ ਦਾ ਅਰਥ ਹੈ ਕੁਲ ਜਮਾ ਆਨ, ਉੱਚੀ ਕੁਲ ਦੇ ਵਿੱਚ ਜਨਮ ਹੋਣਾ, ਕੁਲ ਉੱਚੀ ਹੋਣੀ, ਬ੍ਰਾਹਮਣਾਂ ਦੇ ਘਰ ਜਨਮ। ਦੋ ਗੁਣ, ਅਤ ਸੁੰਦਰ ਕੁਲੀਨ ਚਤਰ। ਚਤਰ ਤਾਂ ਇਹਦੇ ਵਰਗਾ ਜੰਮਿਆ ਹੀ ਕੋਈ ਨਹੀਂ। ਇਹਦੀ ਚਤਰਾਈ ਜੇ ਵੇਖਣੀ ਹੈ, ਸ੍ਰੀ ਗੁਰੂ ਨਾਨਕ ਦੇਵ ਤੋਂ ਪੁੱਛੋ, ਰਾਮਕਲੀ ਦਾ ਸ਼ਬਦ ਪੜ੍ਹੋ, ਉੱਥੇ ਦੀ ਚਤਰਾਈ ਲਿਖੀ ਹੈ, ਚਤਰਾਈ। ਬਾਬਾ ਨਾਨਕ ਕਹਿੰਦਾ, ਜਿਨ ਸੀਤਾ ਆਂਦੀ ਡੌਰੂ ਵਾਏ। ਦੇਖੋ ਰਾਵਣ ਦੀ ਚਤਰਾਈ। ਇਹ ਗੱਲ ਮੇਰੇ ਖਾਤਰ ਕਹਿ ਲੈਣੀ ਸੁਖਾਲੀ ਹੈ, ਉਹ ਤੁਹਾਨੂੰ ਸੁਣਨੀ ਸੁਖਾਲੀ ਹੈ ਕਿ ਰਾਮਚੰਦਰ ਜੀ ਦੀ ਘਰ ਵਾਲੀ ਨੂੰ ਚੱਕ ਲਿਆ ਆ, ਪਰ ਕਿਸੇ ਦੀ ਘਰ ਵਾਲੀ ਕੰਨੀ ਉਂਗਲੀ ਕਰਨੀ ਬੜੀ ਔਖੀ ਹੈ। ਅੱਜ ਕੇ ਆਖੋ ਸਤਨਾਮ। ਸੰਝ ਨੂੰ ਭੋਗ ਦੇ ਸ਼ਲੋਕ ਪੜ੍ਹਾ ਦਿੰਦਾ ਅਗਲਾ। ਮਾੜੀ ਜੀ ਗੱਲ ਕਿਸੇ ਦੀ ਬੀਬੀ ਇਸਤਰੀ ਵੱਲ ਕਰ ਦਈਏ। ਚੌਦਾਂ ਕਲਾਂ ਵਿਸ਼ਨੂੰ ਦੇ ਅਵਤਾਰ, ਤ੍ਰੇਤੇ ਯੁੱਗ ਦੇ ਅਵਤਾਰ, ਮਰਜ਼ਾਦਾ ਪੁਰਸ਼ੋਤਮ, ਉਹਨਾਂ ਦੀ ਘਰਵਾਲੀ ਨੂੰ ਚੁੱਕ ਕੇ ਲਿਆਉਣਾ ਕੋਈ ਸੁਖਾਲਾ ਕੰਮ ਨਹੀਂ ਸੀ, ਪਰ ਚਤਰਾਈ ਐਸੀ, ਫੌਜਾਂ ਨਹੀਂ ਲੈ ਕੇ ਗਿਆ, ਡੌਰੂ ਵਜਾ ਕੇ ਹੀ ਚੱਕ ਲਿਆ। ਜਿਨ ਸੀਤਾ ਆਂਦੀ ਡੌਰੂ ਵਾਏ, ਮੰਗਤਾ ਬਣ ਕੇ ਹੀ ਡੌਰੂ ਵਜਾ ਕੇ ਹੀ ਚੱਕ ਲਿਆ। ਕੈਸੀ ਚਤਰਾਈ ਵਰਤੀ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਚਾਰ ਵੇਦ ਛੇ ਸ਼ਾਸਤਰ ਰਾਵਣ ਦੇ ਜ਼ਬਾਨੀ ਯਾਦ ਸੀ, ਇਹਨਾਂ ਮਹਾਨ ਪੰਡਤ ਸੀ। ਮੁਖ ਗਿਆਨੀ, ਜੋ ਕੁਛ ਕਹਿਣਾ ਉਹ ਜ਼ਬਾਨੀ ਯਾਦ ਹੋਵੇ। ਤੇ ਅੱਜ ਕੱਲ ਅੱਜ ਕੱਲ ਮੁਖ ਗਿਆਨੀ ਨਹੀਂ, ਅੱਜ ਕੱਲ ਟੇਪ ਗਿਆਨੀ ਹੈ। ਅੱਜ ਖੇ ਆਖੋ ਸਤਨਾਮ, ਟੇਪ ਗਿਆਨੀ। ਬਈ ਇੱਕ ਦੀ ਟੇਪ ਸੁਣ ਲਈ ਗਾਹਾਂ ਸੁਣਾਤੀ, ਗਾਹਾਂ ਦੀ ਸੁਣ ਲਈ ਗਾਹਾਂ ਸੁਣਾਤੀ, ਪੜ੍ਹਨਾ। ਉਹ ਦੁੱਖ ਦੀ ਗੱਲ ਤਾਂ ਸਿੱਖ ਕੌਮ 'ਚ ਪੈ ਗਈ। ਤੁਸੀਂ ਵੀ ਨਾਰਾਜ਼ ਨਾ ਹੋਇਓ। ਜੇ ਤੁਹਾਨੂੰ ਹੁਣ ਇੱਥੇ ਟਾਈਮ ਹੋਵੇ, ਕੱਲੇ ਕੱਲੇ ਨੂੰ ਪੁੱਛੇ ਨਾ ਖੜਾ ਕਰਕੇ ਵੀ ਜਪਜੀ ਸਾਹਿਬ ਯਾਦ ਹੈਗੀ, ਤਿੰਨ ਪਰਸੈਂਟ ਵੀ ਨਹੀਂ ਨਿਕਲਣਾ ਤੁਸੀਂ, ਪੰਜ ਪਰਸੈਂਟ ਵੀ ਨਹੀਂ ਨਿਕਲਣਾ ਤੁਸੀਂ ਵੀ ਜਪਜੀ ਸਾਹਿਬ ਕੰਠ ਹੈਗੀ ਕਿ ਨਹੀਂ। ਉਹ ਚਲੋ ਤੁਹਾਡੀ ਗੱਲ ਹੁਣ ਛੱਡਦੇ, ਹੁਣ ਸਾਡੀ ਗੱਲ ਲੈ ਲਓ। ਮੇਰੇ ਵਰਗਾ ਸੌ ਇਕੱਠਾ ਕਰ ਲਓ, ਪਚਾਨਵੇਂ ਦੇ ਫੇਰ ਯਾਦ ਨਹੀਂ। ਅੱਜ ਖੇ ਆਖੋ ਸਤਨਾਮ। ਤੁਹਾਡੀ ਤਾਂ ਗੱਲ ਗਈ, ਅਸੀਂ ਵੀ ਰੁੜ ਗਏ ਪਿੱਛੇ, ਅਸੀਂ ਸਾਡਾ ਲਾਣਾ ਵੀ ਰੁੜ ਗਏ। ਹੋਰ ਬੜੀਆਂ ਬੜੀਆਂ ਕਥਾ ਕਹਾਣੀਆਂ ਯਾਦ ਹੈ, ਬੜੀਆਂ ਬੜੀਆਂ ਸਟੋਰੀਆਂ ਯਾਦ ਹੈ, ਬੜੇ ਬੜੇ ਇਤਿਹਾਸ ਯਾਦ ਹੈ, ਪਰ ਗੁਰੂ ਕੀ ਬਾਣੀ ਸਾਡੇ ਯਾਦ ਨਹੀਂ। ਗੁਰਸਿੱਖ ਪਿਆਰੇ, ਇਹ ਬੱਚੇ ਬੱਚੀਆਂ ਨੂੰ ਕੀਰਤਨ ਸਿਖਾਇਆ ਕਰੋ ਬੀਬੀਓ, ਬੜੀ ਚੰਗੀ ਗੱਲ ਹੈ, ਪਰ ਕੀਰਤਨ ਮੂਹਰੇ ਪੋਥੀਆਂ ਰੱਖ ਕੇ ਨਾ ਸਿਖਾਓ। ਜਿਹੜਾ ਸ਼ਬਦ ਬੱਚੇ ਨੂੰ ਕੀਰਤਨ ਕਰਾਉਣਾ, ਪਹਿਲਾਂ ਉਹਦੇ ਕੰਠ ਕਰਾਓ ਬੱਚੇ ਦੇ। ਤੁਸੀਂ ਪੋਥੀਆਂ ਰੱਖਦੇ ਨੇ ਮੂਹਰੇ, ਵੇਖੋ ਨਾ, ਬੜੇ ਬੜੇ ਪੋਥੇ ਪ੍ਰਕਾਸ਼ ਕਰ ਲੈਂਦੇ ਨੇ ਬਾਜੇ ਦੇ ਉੱਤੇ। ਉਹ ਬਾਜਾ ਮੰਜੀ ਸਾਹਿਬ ਹੈ, ਬਾਜਾ ਪੀੜ੍ਹੀ ਹੈ ਜਿੱਥੇ ਪੋਥੀ ਰੱਖਦੇ ਹੋ ਤੁਸੀਂ। ਛੱਤੀ ਸੌ ਥਾਂ ਅਸੀਂ ਬਾਜਾ ਚੱਕੀ ਫਿਰਨਾ, ਗੱਡੀਆਂ 'ਚ ਪਏ, ਜੁੱਤੀਆਂ 'ਚ ਕੱਪੜੇ ਹੋਈ, ਉਹਨਾਂ ਪਰ ਗੁਟਕੇ ਪ੍ਰਕਾਸ਼, ਬਾਜਿਆਂ ਪਰ ਪੋਥੀਆਂ ਪ੍ਰਕਾਸ਼। ਨਹੀਂ ਨਹੀਂ, ਜਿਹੜੀ ਬਾਣੀ ਪੜ੍ਹਨੀ ਉਹਨੂੰ ਯਾਦ ਕਰੋ। ਜੇ ਰੱਖਣਾ ਤਾਂ ਹੇਠ ਰੁਮਾਲ ਰੱਖੋ ਜੁਦਾ ਪੋਥੀ ਦੇ ਹੇਠ। ਪਰ ਹੁਣ ਤਾਂ ਕੀ ਕੰਮ ਚੱਲਦਾ ਹੈ, ਪੋਥੀ ਪ੍ਰਕਾਸ਼ ਕਰ ਲਈ, ਮਤਲਬ ਦਾ ਸ਼ਬਦ ਪੜ੍ਹ ਲਿਆ, ਜਿਹੜੇ ਪੈਸੇ ਹੋਣਗੇ ਉਹ ਤਾਂ ਪਾ ਲਏ ਬੈਗ ਵਿੱਚ, ਬਾਜਾ ਬੰਨ੍ਹ ਤਾਂ ਕੱਪੜੇ 'ਚ, ਪੋਥੀ ਨੂੰ ਚੱਕ ਕੇ ਪਰੇ ਧਰ ਦਿੰਨੇ ਵੀ ਹੁਣ ਤੈਨੂੰ ਕੱਲ੍ਹ ਨੂੰ ਮਿਲੇਂਗੇ। ਅੱਜ ਖੇ ਆਖੋ ਸਤਨਾਮ। ਨਾ ਉਹਨੂੰ ਰੁਮਾਲ ਲਾਉਣਾ, ਨਾ ਉਹਨੂੰ ਉੱਚੀ ਜਗ੍ਹਾ ਰੱਖਣੀ। ਉਹ ਗੱਲਾਂ ਕੀ ਕਰੀਏ ਤੁਹਾਡੇ ਨਾਲ ਗੁਰਸਿੱਖ ਪਿਆਰਿਓ। ਗੁਰਦੁਆਰਿਆਂ 'ਚ ਕੀ ਹਾਲ ਹੈ? ਬਾਣੀ ਦੇ ਗੁਟਕੇ ਮੰਜੀ ਸਾਹਿਬ ਦੇ ਹੇਠ, ਮੰਜੀ ਸਾਹਿਬ ਦੇ ਹੇਠ ਬਾਣੀ ਦੇ ਗੁਟਕੇ। ਸਾਇੰਸ ਪੜ੍ਹ ਗਏ ਨਾ ਤੁਸੀਂ? ਸਿੱਖ ਕਹਿੰਦਾ ਕਿ ਬੜੇ ਬਾਬੇ ਨੂੰ ਮੰਜੀ ਸਾਹਿਬ ਚਾਹੀਦੇ, ਛੋਟਾ ਤਾਂ ਹੇਠੇ ਸਾਰ ਲੂਗਾ। ਜਿੱਥੇ ਆਖੋ ਸਤਨਾਮ। ਵੇਖੋ ਸਿੱਖ ਕਿੱਧਰ ਨੂੰ ਤੁਰੇ ਫਿਰਦੇ ਹੈ। ਓਏ ਗੁਟਕੇ ਵਿੱਚ ਬਾਣੀ ਛੋਟੀ ਹੈ, ਆ ਬਾਬਾ ਤਾਂ ਸਾਡਾ ਗੁਰੂ ਨਹੀਂ ਕਿ ਖਾਸਾ ਬੜਾ ਹੈ, ਇਹ ਆਕਾਰ ਗੁਰੂ ਨਹੀਂ ਹੈ, ਬਾਣੀ ਗੁਰੂ, ਸ਼ਬਦ ਗੁਰੂ ਹੈ। ਇਹਦੇ ਵਿੱਚ ਇੱਕ ਇੱਕ ਅੱਖਰ ਜਿਹੜਾ ਬਾਣੀ ਦਾ ਉਹ ਸਾਡਾ ਗੁਰੂ ਹੈ ਗੁਰਸਿੱਖ ਪਿਆਰਿਓ। ਤੇ ਉਹੀ ਸ਼ਬਦ ਉਹੀ ਅੱਖਰ ਗੁਟਕਿਆਂ ਵਿੱਚ ਨੇ। ਘਰਾਂ ਵਿੱਚ ਵੀ ਤੁਹਾਨੂੰ ਅੱਗੇ ਬੇਨਤੀ ਕੀਤੀ ਸੀ, ਜਿੱਥੇ ਗੁਟਕੇ ਰੱਖਦੇ ਹੋ ਹੋਰ ਚੀਜ਼ ਨਹੀਂ ਰੱਖਣੀ ਚਾਹੀਦੀ ਕੋਈ ਵੀ। ਉੱਥੇ ਚਮਚੇ ਪਏ ਨੇ, ਉੱਥੇ ਕੌਲੀਆਂ ਪਈਆਂ, ਵਿੱਚੇ ਵਿਚਾਰੀ ਰਹਿ ਰਾਸ ਪਈ ਹੈ ਵੀ ਰਹਿ ਰਾਸ ਨੇ ਥੋੜੇ ਚਮਚਿਆਂ ਨਾਲ ਸੇਵੀਆਂ ਖਾਣੀਆਂ। ਅੱਜ ਖੇ ਆਖੋ ਸਤਨਾਮ। ਵੇਖੋ ਇੱਥੇ ਕੌਲੀਆਂ ਰੱਖੀਆਂ ਵੀ ਸੁਖਮਨੀ ਸਾਹਿਬ ਕੌਲੀਆਂ ਖੜਕਾ ਤੋਂ ਗੁਟਕੇ ਰੱਖਣੇ। ਬਾਣੀ ਗੁਰੂ, ਸਤਵੇਂ ਪਾਤਸ਼ਾਹ ਦਾ ਬਚਨ ਹੈ, ਜੈ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੇ ਹਮਾਰਾ। ਜਿਸ ਨੂੰ ਬਾਣੀ ਦਾ ਅਦਬ ਨਹੀਂ ਹੈ ਉਹ ਸਿੱਖੇ ਨਹੀਂ ਹੈ ਮਹਾਰਾਜ ਕਹਿੰਦੇ, ਕਿਉਂਕਿ ਬਾਣੀ ਹੀ ਗੁਰੂ ਹੈ, ਗੁਰੂ ਹੀ ਬਾਣੀ ਹੈ। ਦੋਹਾਂ ਦਾ ਮਹਾਰਾਜ ਨੇ ਅਵਖੇਪ ਕੱਢ ਕੇ ਇੱਕ ਰੂਪ ਬਣਾ ਦਿੱਤਾ ਹੈ। ਤੇ ਸਾਧ ਸੰਗਤ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਬਾਣੀ ਇਕੱਠ ਕਰਿਆ ਕਰੋ ਪ੍ਰੇਮੀਓ। ਬੜੇ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਬਾਣੀ ਕੰਠ ਪੈਸਾ ਗੰਠ। ਜਿਹੜਾ ਪੈਸਾ ਤੁਹਾਡੇ ਜੇਬ ਵਿੱਚ ਹੈ ਜਿੱਥੇ ਮਰਜ਼ੀ ਵਰਤ ਲਓ, ਜਿਹੜੀ ਬਾਣੀ ਤੁਹਾਡੇ ਕੰਠ ਹੈ ਬੱਸ ਵਿੱਚ ਬੈਠੇ ਹੀ ਪੜ੍ਹ ਲਓ। ਅੱਜ ਕੇ ਆਖੋ ਸਤਨਾਮ। ਖੇਤ ਵਿੱਚ ਨੱਕੇ ਛੱਡਦੇ ਪੜ੍ਹੋ, ਬਾਣੀ ਕੰਠ ਕਰਿਆ ਕਰੋ। ਇਹਦੇ ਚਾਰ ਵੇਦ ਛੇ ਸ਼ਾਸਤਰ ਜ਼ਬਾਨੀ ਯਾਦ ਸੀ, ਚਾਰ ਗੁਣ ਤੇ ਪੰਜਵਾਂ ਗੁਣ ਧਨਵੰਤ। ਕੌਣ ਜੰਮਿਆ ਰਾਵਣ ਵਰਗਾ ਅਮੀਰ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕੁਐਸਚਨ ਰਾਈਜ਼ ਕੀਤਾ, ਐ ਸੰਸਾਰ ਦੇ ਲੋਕੋ ਕੋਈ ਰਾਵਣ ਤੋਂ ਅਮੀਰ ਦੱਸੋ। ਕੀ ਲਿਖਿਆ? ਰਾਵਣ ਸੇ ਅਧਿਕਾਈ ਸੇ। ਇਹ ਸਵਾਲੀਆ ਫਿਰਕਾ ਬਣਿਆ। ਜਿੱਥੇ ਸੇ ਸ਼ਬਦ ਆ ਗਿਆ ਉਥੇ ਉਰਦੂ ਦੇ ਵਿੱਚ ਜਿਹਨੂੰ ਅਸੀਂ ਕਿਉਂ ਕਹਿੰਦੇ ਆ, ਕਿਆ ਕਹਿੰਦੇ ਆ, ਸਾਈਨ ਆਫ ਇੰਟਰੋਗੇਸ਼ਨ ਆ ਗਿਆ ਪਿੱਛੇ, ਸਵਾਲੀਆ ਫਿਕਰਾ ਪੈਦਾ ਹੋ ਗਿਆ। ਮਹਾਰਾਜ ਕਹਿੰਦੇ ਕੋਈ ਦੱਸੋ ਰਾਵਣ ਤੋਂ ਵੀ ਵੱਡਾ? ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਘਰ ਦਿਆ ਨਾ ਬਾਤੀ, ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ। ਪੰਜ ਗੁਣ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਡਿਗਰੀ ਕੀ ਮਿਲੀ ਹੈ ਉਹਨੂੰ? ਡਿਗਰੀ ਮਿਲੀ ਹੈ ਮੂਰਖ ਦੀ। ਅੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਚੌਦਾਂ ਸੌ ਤੀਹ ਸਫੇ ਵਿੱਚ ਮੂਰਖ ਸ਼ਬਦ ਬਹੁਤ ਵਾਰ ਆਇਆ ਹੈ, ਬਹੁਤ ਵਾਰ ਆਇਆ, ਪਰ ਨਾਂ ਲੈ ਕੇ ਮੂਰਖ ਕੇਵਲ ਇੱਕ ਵਾਰ ਲਿਖਿਆ ਮਹਾਰਾਜ ਨੇ ਸਾਰੀ ਬਾਣੀ ਦੇ ਵਿੱਚ। ਕਿਸੇ ਨੂੰ ਨਾਂ ਲੈ ਕੇ ਮੂਰਖ ਕਹਿਣਾ ਨਾ, ਉਹ ਕੇਵਲ ਇੱਕ ਵਾਰ ਆਇਆ, ਉਹ ਰਾਵਣ ਖਾਤਰ ਆਇਆ ਜਿਹੜਾ ਚਾਰ ਵੇਦ ਛੇ ਸ਼ਾਸਤਰਾਂ ਦਾ ਮੁੱਖ ਗਿਆਨੀ ਸੀ, ਸਾਰਿਆਂ ਤੋਂ ਸੁੰਦਰ ਸੀ। ਉਹਨੇ ਜਿੱਤੇ ਸਾਰੇ ਦੇਸ਼, ਜੀਤ ਫੇਰੈ ਸਭ ਦੇਸ਼ ਦਸਾਨ ਕੋ। ਸੁਰਗਪੁਰੀ ਦਾ ਰਾਜਾ ਵੀ ਜਿੱਤ ਲਿਆ ਇੰਦਰ। ਪਰ ਗੁਰਸਿੱਖ ਪਿਆਰਿਓ, ਇਹ ਜਿੱਤ ਕੇ ਬਣਿਆ ਕੀ?
ਅੱਜ ਕੋਈ ਮੜੀ ਤੇ ਦੀਵਾ ਮਚਾਉਣ ਵਾਲਾ ਨਹੀਂ ਹੈ। ਅੱਜ ਖੇ ਆਖੋ ਸਤ। ਉਹਦੇ ਦਰਵਾਜ਼ੇ ਤੇ ਕੀ ਹੁੰਦਾ ਸੀ? ਬਾਜਤ ਢੋਲ ਮਰਦੰਗ ਨਗਾਰੇ। ਉਹਦੇ ਦਰਵਾਜ਼ੇ ਤੇ ਪਤਾ ਕੀ ਵੱਜਦੇ ਸੀ? ਸਾਤੋਂ ਪੌਰ, ਨੋਟ ਕਰਿਓ, ਜਿਹਨੂੰ ਲੰਕਾ ਕਹਿੰਦੇ ਸੀ ਨਾ, ਰਾਵਣ ਦਾ ਕਿਲਾ, ਉਹਦੇ ਸੱਤ ਦਰਵਾਜ਼ੇ ਸੀ ਗੁਰਮੁਖ ਪਿਆਰਿਓ। ਸੱਤ ਦਰਵਾਜ਼ੇ ਸੀ ਲੰਕਾ ਦੇ, ਜਿੱਥੇ ਬੈਠ ਕੇ ਰਾਜ ਕਰਦਾ ਸੀ। ਦੇਵਤੇ, ਰਾਖਸ਼ ਲੋਕ, ਤਿੰਨਾਂ ਲੋਕਾਂ ਦੇ ਰਾਜੇ ਇਹਦੇ ਸੱਤਾਂ ਦਰਵਾਜ਼ਿਆਂ ਤੇ ਨੰਗੇ ਪੈਰੀਂ ਆ ਕੇ ਖੜਦੇ ਸੀ, ਨੰਗੇ ਪੈਰੀਂ, ਤੇ ਹੱਥ ਵਿੱਚ ਭੇਟਾਂ ਲੈ ਲੈ ਕੇ ਅਰਦਾਸਾਂ ਕਰਦੇ ਸੀ, ਬੇਨਤੀਆਂ ਕਰਦੇ ਸੀ, ਹੇ ਰਾਵਣ ਮਹਾਰਾਜ, ਸਾਨੂੰ ਆਗਿਆ ਦੇ, ਅਸੀਂ ਅੰਦਰ ਆ ਕੇ ਤੇਰੇ ਚਰਨਾਂ ਵਿੱਚ ਭੇਟਾ ਰੱਖੀਏ। ਸਾਤੋਂ ਪੌਰ ਨਾਂਗੇ ਪੈਰ ਠਾਢੇ ਰਹੇ, ਨਿਆਰੋ ਨਿਆਰੋ ਆਪਣੇ ਜੋਹਾਰ ਕੋ ਪੁਚਾਵਤੇ, ਆਪੋ ਆਪਣੀਆਂ ਨਮਸਕਾਰਾਂ। ਤੇ ਕਿਹਨੂੰ ਅੰਦਰ ਆਉਣ ਦੀ ਆਗਿਆ ਮਿਲਦੀ ਸੀ? ਜਿਹਨੂੰ ਤੁਸੀਂ ਲੰਕਾ ਕਹਿੰਦੇ ਹੋ ਨਾ ਹੁਣ, ਰਾਵਣ ਦਾ ਕਿਲਾ, ਇਹ ਐਵੇਂ ਨਹੀਂ ਸੀ ਜਾ ਕੇ ਦੇਖ ਹੁੰਦਾ। ਪਹਿਲਾਂ ਅਰਜੀ ਦੇ ਕੇ ਰਾਵਣ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ ਕਿ ਮੈਂ ਲੰਕਾ ਵੇਖ ਸਕਦਾ ਕਿ ਨਹੀਂ। ਜਾਹੀ ਕੋ ਬੁਲਾਵਤੋ ਸੋ ਆਵਤੋ ਸਸੰਸਮਾਨ, ਜਿਹਨੂੰ ਹੁਕਮ ਕਰਦਾ ਸੀ ਅੰਦਰ ਆ ਜਾ, ਉਹੀ ਅੰਦਰ ਆ ਕੇ ਦਰਸ਼ਨ ਕਰ ਸਕਦਾ ਸੀ, ਵੇਖਦਾ ਸੀ। ਤੇ ਜਿਹਨੂੰ ਹੁਕਮ ਵੀ ਕਰ ਦਿੰਦਾ ਸੀ ਨਾ, ਉਹ ਚੌੜਾ ਹੋ ਕੇ ਥੋੜੋ ਤੁਰਦਾ ਸੀ, ਉਹ ਵੀ ਕੰਬਦਾ ਕੰਬਦਾ ਹੀ ਤੁਰਦਾ ਸੀ ਵੀ ਪਤਾ ਨਹੀਂ ਇਹਨੇ ਕਿਆ ਕਰ ਦੇਣਾ। ਅੱਜ ਖੇ ਆਖੋ ਸਤਨਾਮ।
ਸਤਨਾਮ ਸ਼੍ਰੀ
ਜਾਹੀ ਕੋ ਬੁਲਾਵਤੋ ਸੋ ਆਵਤੋ ਸਸੰਸਮਾਨ, ਬਿਨਾ ਮੋਰੇ ਕਹੇ ਢਿੱਗ ਬੈਠਣੋ ਨਾ ਪਾਵਤੇ।
ਵਾਹਿਗੁਰੂ।
ਜਿਹੜਾ ਅੰਦਰ ਚਲਿਆ ਵੀ ਜਾਂਦਾ ਸੀ, ਆਗਿਆ ਤੋਂ ਬਿਨਾ ਬੈਠ ਨਹੀਂ ਸੀ ਸਕਦਾ। ਦੇਖੋ ਕੈਸੇ ਜੀਤ ਫੇਰੇ ਸਭ ਦੇਸ਼ ਦਸਾਨ ਕੋ। ਜਦ ਭਗਵਾਨ ਰਾਮ ਜੀ ਨਾਲ ਹੋਇਆ ਜੰਗ, ਬਾਜਾਂ ਵਾਲੇ ਲਿਖਦੇ ਨੇ ਗੱਲਾਂ, ਦਸਮ ਗ੍ਰੰਥ ਪੜੋ ਕਿਤੇ ਰਾਵਣ ਦਾ ਪਤਾ ਲੱਗੇ। ਜਦ ਹੋਇਆ ਜੰਗ ਤੇ ਗੁਰਮੁਖ ਪਿਆਰਿਓ ਕੱਲਾ ਗਿਆ, ਫਿਰ ਸੂਰਮਾ ਐਸਾ ਸੀ ਨਾ ਗੁਰਮੁਖੋ, ਸੂਰਮਾ ਸਾਰੇ ਮਰ ਗਏ, ਕੱਲਾ ਰਹਿ ਗਿਆ। ਤਰ ਕੇ ਸ਼ਸਤਰ ਬਸਤਰ ਤੁਰਿਆ ਤੇ ਜਦੋਂ ਲੰਕਾ ਦੇ ਕਿਲੇ ਵਿੱਚੋਂ ਬਾਹਰ ਨਿਕਲਿਆ ਨਾ ਰਾਵਣ, ਉਦੋਂ ਵੇਖਿਆ ਗਿਲਜਾਂ ਫਿਰ ਰਹੀਆਂ ਨੇ, ਗਿੱਦੜ ਫਿਰ ਰਹੇ ਨੇ, ਰਿੱਛ ਫਿਰ ਰਹੇ ਨੇ, ਮਾਸ ਖਾਂਦੇ ਸੂਰਮਿਆਂ ਦਾ, ਜਿਹੜੇ ਮਰ ਚੁੱਕੇ ਨੇ, ਸ਼ਹੀਦ ਹੋ ਚੁੱਕੇ ਨੇ ਜੰਗ ਵਿੱਚ, ਕੁਰਲਾਟ ਪਈ ਹੋਈ ਹੈ। ਦੇਖੋ ਸੂਰਮ ਗਤੀ, ਸੂਰਮਾ ਕਿੰਨਾ ਕੁ ਸੀ, ਸਾਰਾ ਟੱਬਰ ਖਤਮ, ਕੋਈ ਨਾਲ ਨਹੀਂ, ਫਿਰ ਵੀ ਬਹਾਦਰੀ। ਗੀਦਨ ਪੰਖਨ ਸਿਉ ਕਿਹੋ ਰਾਵਣ, ਹਨੂਮਾਨ ਨਾਟਕ ਪੜੋ, ਉਹਨਾਂ ਗਿਲਜਾਂ ਨੂੰ ਕਹਿੰਦਾ ਨਾ ਰਾਵਣ, ਐ ਗਿਲਜੋ, ਐ ਪੰਖੀਓ, ਐ ਸੂਰਮਿਆਂ ਦਾ ਮਾਸ ਖਾਣ ਵਾਲਿਓ, ਮੇਰੀ ਅਬੈ ਬਿਨਤੀ ਸੁਣ ਲੀਜੈ, ਮੈਂ ਜੰਗ ਵਿੱਚ ਮਰਨ ਚੱਲਿਆ, ਸ਼ਹੀਦ ਹੋਣ ਚੱਲਿਆ, ਰਾਮ ਕੇ ਸੰਗ ਨਿਸ਼ੰਸ ਲਰੋ, ਮੈਂ ਰਾਮ ਦੇ ਨਾਲ ਜੰਗ ਕਰਨ ਚੱਲਿਆ ਸੀਤਾ ਜੀ ਦੀ ਪ੍ਰਾਪਤੀ ਖਾਤਰ। ਜੇ ਤਾਂ ਮੈਂ ਜਿੱਤ ਗਿਆ ਫਿਰ ਤਾਂ ਤੁਹਾਨੂੰ ਤਕਲੀਫ ਹੀ ਨਹੀਂ ਦੇਣੀ ਮਾਸ ਖਾਣ ਦੀ, ਜੇ ਮੈਂ ਮਰ ਗਿਆ ਤਾਂ ਮੇਰਾ ਮਾਸ ਖਾਇਓ, ਤੋੜ ਤੋੜ ਕੇ ਖਾਇਓ, ਖਿੱਚ ਖਿੱਚ ਕੇ ਖਾਇਓ, ਪਰ ਇੱਕ ਗੱਲ ਯਾਦ ਰੱਖਿਓ ਪੰਛੀਓ, ਮੇਰੇ ਮਾਸ ਦੀ ਬੋਟੀ ਚੁੱਕ ਕੇ ਲੰਕਾ ਵੱਲ ਨਾ ਲਿਆਇਓ। ਦੇਖੋ ਬਹਾਦਰੀ, ਜੇ ਚੁੰਝ ਵਿੱਚ ਮਾਸ ਲਿਜਾਣਾ ਤਾਂ ਰਾਮ ਕਲੀ ਨੂੰ ਤੁਰਿਓ। ਅੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ
ਮੇਰੇ ਮਰੇ ਹੋਏ ਸਰੀਰ ਦੇ ਮਾਸ ਦੀ ਬੋਟੀ ਵੀ ਪਿੱਛੇ ਨਹੀਂ ਮੁੜਨੀ ਚਾਹੀਦੀ, ਉਹ ਵੀ ਅੱਗੇ ਹੀ ਵਧਣੀ ਚਾਹੀਦੀ ਹੈ। ਕੈਸੀ ਸੂਰਮਤਾਈ। ਪਰ ਜਦ ਮਾਰ ਮਾਰ ਕੇ ਤੀਰ ਰਾਮ ਜੀ ਨੇ ਘੇਰ ਦਿੱਤਾ, ਮਰਨ ਲੱਗਿਆ। ਇਹ ਉਸ ਰਾਜੇ ਦੀ ਗੱਲ ਹੈ ਜੋ ਜੀਤ ਫੇਰੇ ਸਭ ਦੇਸ਼ ਦਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ, ਚੌਵੀ ਘੰਟੇ ਨਗਾਰੇ ਵੱਜਦੇ ਸੀ ਜਿੱਤਾਂ ਦੇ, ਜੈ ਜੈਕਾਰ ਹੁੰਦੀ ਸੀ। ਜਦ ਬੇਹੋਸ਼ ਹੋ ਕੇ ਡਿੱਗਿਆ ਨਾ, ਫੇਰ ਉਸ ਲੰਕਾ ਵੱਲ ਵੇਖਿਆ ਜਿਹਨੂੰ ਪਰਮਿਸ਼ਨ ਲੈ ਕੇ ਅੰਦਰ ਵੇਖਣ ਜਾਂਦੇ ਸੀ, ਜਿਹਨੂੰ ਵੇਖ ਕੇ ਕੰਬਦੇ ਸੀ ਲੋਕ। ਤੇ ਉੱਥੇ ਫਿਰ ਬਚਨ ਕੀ ਕਹੇ ਨਾ ਆਖਰ ਦੇ ਟਮੇ, ਜਾਹੀ ਗੜ ਕੋ ਨਿਸ਼ੰਸ ਕੋ ਨਾ ਦੇਖ ਸਕੇ, ਇਹ ਉਹ ਮੇਰਾ ਕਿਲਾ ਜਿਹਨੂੰ ਕੋਈ ਮੇਰੀ ਆਗਿਆ ਤੋਂ ਬਿਨਾਂ ਦੇਖ ਨਹੀਂ ਸੀ ਸਕਦਾ। ਸਾਰੇ ਰਾਜੇ ਮਹਾਰਾਜੇ ਇਕੱਠੇ ਹੋ ਕੇ ਦੇਵਤੇ ਸੱਤੇ ਦਰਵਾਜ਼ਿਆਂ ਤੇ ਬੇਨਤੀਆਂ ਕਰਦੇ ਸੀ, ਸਾਨੂੰ ਅੰਦਰ ਆਉਣ ਦੀ ਆਗਿਆ ਦੇ। ਪਰ ਅੱਜ ਕੀ ਵੇਖਦਾ, ਪਤਾ ਅੰਤ ਸਮਾਂ ਹੀ ਲੱਗਦਾ। ਚਰਨਾਂ ਵਿੱਚ ਬੇਨਤੀ ਹੈ, ਕੱਲ ਵੀ ਮੈਂ ਬੇਨਤੀ ਕੀਤੀ ਸੀ, ਵੱਡੇ ਮਹਾਂਪੁਰਸ਼ ਬਚਨ ਕਰਦੇ ਹੁੰਦੇ ਸੀ, ਗੱਲਾਂ ਚਾਰ ਨੇ ਗੁਰਮੁਖ ਪਿਆਰਿਓ, ਪੰਜਵੀਂ ਦੀ ਲੋੜ ਨਹੀਂ। ਦੋ ਗੱਲਾਂ ਰੱਖੋ ਯਾਦ ਤੇ ਦੋ ਭੁੱਲ ਜਾਓ, ਬਸ ਪਾਰ ਉਤਾਰੈ। ਪੂਰਨ ਮਹਾਂਪੁਰਖਾਂ ਦੇ ਬਚਨ ਨੇ, ਵੱਡੇ ਮਹਾਂਪੁਰਸ਼ਾਂ ਦੇ। ਦੋ ਗੱਲਾਂ ਯਾਦ ਰੱਖੋ, ਛੱਡ ਦੋ ਹੋਰ ਜੁਗਰਾਫੀਏ, ਛੱਡ ਦੋ ਅਕਲਾਂ। ਕਿਹੜੀਆਂ? ਇੱਕ ਯਾਦ ਰੱਖੋ ਰੱਬ ਨੂੰ, ਇੱਕ ਯਾਦ ਰੱਖੋ ਮੌਤ ਨੂੰ। ਇਹ ਦੋ ਗੱਲਾਂ ਨੇ ਯਾਦ ਰੱਖਣ ਵਾਲੀ। ਇੱਕ ਰੱਬ ਨੂੰ ਯਾਦ ਰੱਖੋ, ਸਦਾ ਨਾਲ ਹੈ। ਇੱਕ ਮੌਤ ਨੂੰ ਯਾਦ ਰੱਖੋ, ਇੱਥੋਂ ਜਾਣਾ ਹੈ।
ਤੇ ਸੁਣੋ ਇਹਦਾ ਫਾਇਦਾ ਕੀ ਹੋਵੇਗਾ। ਉਹ ਬਾਬਾ ਨਾਨਕ ਧਨਾਸਰੀ ਵਿੱਚ ਲਿਖ ਗਿਆ ਇਹਦਾ ਫਾਇਦਾ, ਨਿਕਟ ਬੁੱਝੇ ਸੋ ਬੁਰਾ ਕਿਉ ਕਰੇ। ਜਿਹਨੂੰ ਯਾਦ ਹੈ ਰੱਬ ਮੇਰੇ ਨਾਲ ਹੈ, ਮੌਤ ਮੇਰੇ ਨਾਲ ਹੈ, ਉਹ ਜ਼ਿੰਦਗੀ 'ਚ ਬੁਰਾ ਕੰਮ ਕਰੇ ਨਹੀਂ ਸਕਦਾ। ਅੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਨਿਕਟ ਬੁੱਝੇ, ਜਿਹਨੇ ਰੱਬ ਨੂੰ ਨਾਲ ਸਮਝਿਆ ਹੋਇਆ ਹੈ, ਮੌਤ ਨੂੰ ਨਾਲ ਸਮਝਿਆ ਹੋਇਆ ਹੈ, ਕਿਉਂਕਿ ਦੋਵੇਂ ਸਚਾਈਆਂ ਨੇ ਨਾ। ਰੱਬ ਵੀ ਸਚਾਈ ਹੈ, ਮੌਤ ਵੀ ਸਚਾਈ ਹੈ। ਮਰਨਾ ਸੱਚ, ਜਿਉਣਾ ਝੂਠ, ਫਰਕ ਦੋਹਾਂ ਸਚਾਈਆਂ ਵਿੱਚ ਹੈ। ਰੱਬ ਉਹ ਸਚਾਈ ਹੈ ਜੋ ਸਦੀਵ ਇੱਥੇ ਆਪੇ ਵਿਆਪਕ ਹੈ, ਮੌਤ ਉਹ ਸਚਾਈ ਹੈ ਜਿਹਨੇ ਆਉਣਾ ਹੈ। ਅੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇਹ ਦੋ ਗੱਲਾਂ ਯਾਦ ਰੱਖੋ, ਇੱਕ ਵਾਹਿਗੁਰੂ ਸਦਾ ਨਾਲ ਹੈ, ਤੇ ਹੋਰ ਤੁਹਾਨੂੰ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਉਹ ਆਪਣੇ ਆਪ ਨੂੰ ਸਿੱਖ ਨਾ ਸਮਝੇ ਜਿਹੜਾ ਕਵੇ ਮੇਰਾ ਗੁਰੂ ਗੁਰਦੁਆਰੇ ਰਹਿੰਦਾ ਹੈ। ਉਹ ਆਪਣੇ ਆਪ ਨੂੰ ਬਾਹਮਣ ਨਾ ਸਮਝੇ ਜਿਹੜਾ ਕਵੇ ਰਾਮ ਮੰਦਰ ਵਿੱਚ ਰਹਿੰਦਾ ਹੈ। ਉਹ ਮੁਸਲਮਾਨ ਨੂੰ ਮੁਸਲਮਾਨ ਬਣਨ ਦਾ ਹੱਕ ਨਹੀਂ ਜਿਹੜਾ ਕਵੇ ਖੁਦਾ ਮਸੀਤ ਵਿੱਚ ਰਹਿੰਦਾ ਹੈ। ਉਹ ਈਸਾਈ ਈਸਾਈ ਨਹੀਂ ਜਿਹੜਾ ਕਵੇ ਈਸਾ ਕ੍ਰਾਈਸਟ ਜੀਸਸ ਕਿਸੇ ਗਿਰਜੇ ਵਿੱਚ ਬੈਠਾ ਹੈ। ਸਿੱਖ ਇਹ ਸਮਝੇ, ਮੈਂ ਕੱਲ ਵੀ ਤਾਂ ਬੇਨਤੀ ਕੀਤੀ ਸੀ, ਕਈ ਗੁਰਦੁਆਰਿਆਂ ਦੇ ਮੂਹਰੇ ਬੋਰਡ ਲੱਗੇ ਹੁੰਦੇ ਨੇ, ਕਹਿੰਦੇ ਜੀ ਨੰਗੇ ਸਿਰ ਇੱਥੇ ਨਾ ਆਓ। ਇੱਕ ਹੋਰ ਬੋਰਡ ਲੱਗਿਆ ਹੁੰਦਾ, ਸ਼ਰਾਬ ਪੀ ਕੇ ਗੁਰਦੁਆਰੇ ਨਾ ਆਓ। ਇਹਦਾ ਮਤਲਬ ਹੋਇਆ ਵੀ ਬਾਹਰ ਪੀ ਲਿਆ ਕਰੋ। ਅੱਜ ਆਖੋ ਸਤਨਾਮ, ਛੁੱਟੀ ਉਹ ਦੇਤੀ। ਦੇਖੋ ਛੁੱਟੀ ਦੇਤੀ ਵੀ ਗੁਰਦੁਆਰੇ ਨਹੀਂ ਸ਼ਰਾਬ ਪੀ ਕੇ ਆਉਣਾ, ਘਰ ਪੀ ਲਿਆ ਕਰ, ਹੋਟਲ 'ਚ ਪੀ ਲਿਆ ਕਰ, ਕਾਰ 'ਚ ਬੈਠ ਕੇ ਪੀ ਲਿਆ ਕਰ, ਬੈਂਕਟ ਹਾਲ 'ਚ ਜਿੰਨੀ ਮਰਜ਼ੀ ਪੀ ਲਿਆ ਕਰ। ਉਹ ਸ਼ਰਾਬ ਪੀਣੀ ਅਲਾਊਡ ਕਿੱਥੇ ਹੈ ਸਿੱਖ ਨੂੰ? ਕੱਲੀ ਗੁਰਦੁਆਰੇ ਹੀ ਪਾਬੰਦੀ ਹੈ। ਤੇ ਨੰਗੇ ਸਿਰ ਕੇ ਗੁਰਦੁਆਰੇ ਨਹੀਂ ਆਉਣਾ। ਓਏ ਨੰਗਾ ਸਿਰ ਤਾਂ ਕਦੇ ਵੀ ਸਿੱਖ ਨੂੰ ਰੱਖਣ ਦਾ ਹੁਕਮ ਨਹੀਂ ਹੈਗਾ। ਇਹ ਤਾਂ ਅਸੀਂ ਛੁੱਟੀਆਂ ਦੇਤੀਆਂ, ਇੱਥੇ ਆ ਕੇ ਢੱਕ ਲਿਆ ਕਰੋ ਤੇ ਬਾਹਰ ਤਾਰ ਦਿਆ ਕਰੋ। ਅੱਜ ਆਖੋ ਸਤਨਾਮ। ਨਹੀਂ ਗੁਰਸਿੱਖ ਪਿਆਰਿਓ, ਸਿੱਖ ਕੌਣ ਹੈ? ਜਿਹੜਾ ਸਮਝੇ ਮੇਰਾ ਗੁਰੂ ਗੁਰਦੁਆਰੇ। ਭੁੱਲ ਜੇ ਹੋ ਜੇ, ਉਹ ਕਦੇ ਵੀ ਨਾ ਮੰਨਿਓ ਮੈਂ ਸਿੱਖ ਹਾਂ। ਸਿੱਖ ਕੌਣ ਹੁੰਦਾ ਹੈ? ਸਿੱਖ ਉਹ ਹੈ ਜਿਹੜਾ ਸੋਚੇ ਗੁਰ ਮੇਰੇ ਸੰਗ ਸਦਾ ਹੈ ਨਾਲ।
ਵਾਹਿਗੁਰੂ।
ਜਿਹੜਾ ਬੱਸ ਵਿੱਚ ਬੈਠਾ ਵੀ ਕਵੇ ਗੁਰੂ ਨਾਨਕ ਮੇਰੇ ਨਾਲ ਹੈ। ਜੌਬ ਤੇ ਖੜਾ ਕੰਮ ਕਰਦਾ ਵੀ ਕਵੇ ਦਸਵੇਂ ਪਾਤਸ਼ਾਹ ਬਾਪ ਮੇਰੇ ਨਾਲ ਹੈ। ਖੇਤਾਂ ਵਿੱਚ ਨੱਕੇ ਛੱਡਦਾ ਵੀ ਕਵੇ ਗੁਰੂ ਮੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੇ ਗੁਰਸਿੱਖ ਪਿਆਰਿਓ, ਦੋ ਚੀਜ਼ਾਂ ਯਾਦ ਰੱਖੋ, ਬੁਰਿਆਈ ਤੋਂ ਬਚ ਜਾਓਗੇ। ਜਦ ਗੁਰੂ ਸਾਹਮਣੇ ਹੈ, ਮੌਤ ਸਾਹਮਣੇ ਹੈ, ਤੇ ਕਦੋਂ ਝੂਠ ਬੋਲੋਗੇ, ਕਦੋਂ ਕਿਸੇ ਨਾਲ ਵਿਕਾਰ ਕਰੋਗੇ? ਜੇ ਦੋ ਚੀਜ਼ਾਂ ਭੁੱਲ ਗਏ, ਰੱਬ ਨੂੰ ਤੇ ਮਰਨ ਨੂੰ, ਵਿਕਾਰਾਂ ਦੇ ਦਰਵਾਜ਼ੇ ਖੁੱਲ ਜਾਣਗੇ, ਔਗਣਾਂ ਦੇ ਦਰਵਾਜ਼ੇ ਖੁੱਲ ਜਾਣਗੇ, ਔਗਣਾਂ ਦਾ ਸਮੁੰਦਰ ਫੁੱਟ ਪਵੇਗਾ। ਤੇ ਦੋ ਗੱਲਾਂ ਰੱਖੋ ਯਾਦ ਤੇ ਦੋ ਗੱਲਾਂ ਜਾਓ ਭੁੱਲ। ਰੱਬ ਤੇ ਮੌਤ ਨੂੰ ਰੱਖੋ ਯਾਦ, ਆਪਣਾ ਗੁਣ ਤੇ ਪਰਾਏ ਦਾ ਔਗਣ, ਇਹ ਕਦੇ ਯਾਦ ਨਾ ਰੱਖੋ। ਜੋ ਤੁਹਾਡੇ ਵਿੱਚ ਗੁਣ ਹੈ ਭੁੱਲ ਜਾਓ, ਜੋ ਪਰਾਏ ਦਾ ਔਗਣ ਵੇਖਦੇ ਹੋ ਉਹ ਉੱਥੇ ਹੀ ਭੁੱਲ ਜਾਓ। ਪਰ ਪਤਾ ਨਹੀਂ ਕੀ ਬਿਮਾਰੀ ਪੈ ਗਈ, ਆਪਣੇ ਦੋ ਢਾਈ ਗੁਣ ਹੈ ਉਹ ਤਾਂ ਛੰਡਦਾ ਫਿਰਦਾ, ਦਿਖਾਉਂਦਾ ਫਿਰਦਾ ਮੈਂ ਹੈਗਾ, ਤੇ ਪਰਾਏ ਦੇ ਔਗਣ ਉਹ ਤਾਂ ਮੈਂ ਪਰਸੋਂ ਵੀ ਤੁਹਾਨੂੰ ਕਿਹਾ ਸੀ ਵੀ ਜੇ ਮਾੜੀ ਜੀ ਗੱਲ ਇੱਥੇ ਕਿਸੇ ਦੀ ਪਤਾ ਲੱਗ ਜਾਵੇ ਤੁਹਾਨੂੰ ਨਾ, ਜਦ ਤੱਕ ਢਾਈ ਸੌ ਟੈਲੀਫੋਨ ਨਾ ਖੜਕਾ ਦੋ ਚਾਹ ਚੰਗੀ ਉਹ ਨਹੀਂ ਲੱਗਣੀ। ਜਦ ਤੱਕ ਉਹਦੀ ਐਡਵਰਟਾਈਜ਼ਮੈਂਟ ਇੱਥੇ ਖੜ ਕੇ ਕਹੋਗੇ, ਜਿਨ੍ਹਾਂ ਸਿੱਖਾਂ ਨੇ ਦੇਖ ਕੇ ਅਣਡਿੱਠ ਕੀਤਾ, ਸੁਣ ਕੇ ਅਣਸੁਣਿਆ ਕਰ, ਜਿਨ੍ਹਾਂ ਸਿੱਖਾਂ ਨੇ, ਆਪਾਂ ਫਿਰ ਇੱਥੇ ਆਉਂਦੇ ਹੀ ਕਾਹਨੂੰ ਹੈ? ਜਿਨ੍ਹਾਂ ਸਿੱਖਾਂ ਦੀ ਇੱਥੇ ਗੱਲ ਹੈ ਉਹ ਆਈ ਜਾਣ, ਰਾਜ ਖੇ ਆਖੋ ਸਤਨਾਮ। ਜਦ ਤੱਕ ਉਹ ਕੰਮ ਹੀ ਨਹੀਂ ਕਰਨਾ ਤੇ ਹੱਥ ਬੰਨ੍ਹ ਕੇ ਵਾਹਿਗੁਰੂ ਵਾਹਿਗੁਰੂ ਕਾਹਨੂੰ ਕਰਨ ਡਿਆ। ਦੇਖ ਕੇ ਅਣਡਿੱਠ ਕੀਤਾ, ਸੁਣ ਕੇ ਅਣਸੁਣਿਆ ਕੀਤਾ। ਆਪਣਾ ਗੁਣ ਨਾ ਯਾਦ ਰੱਖੋ, ਟੈਂਪਰੇਚਰ ਵਾਧੂਗਾ ਹਉਮੈ ਦਾ, ਵਧਿਆ ਪਿਆ ਇੱਕ ਸੌ ਚਾਰ ਛੇ, ਨਾ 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 ਨਾ, ਹੁਣ ਤਾਂ ਥਰਮਾਮੀਟਰ 'ਚ ਨੰਬਰ ਹੀ ਨਹੀਂ ਰਹੇ, ਪੜਾਕਾ ਹੀ ਪਊਗਾ। ਅੱਜ ਖੇ ਆਖੋ ਸਤਨਾਮ, ਹੁਣ ਤਾਂ ਇੰਨਾ ਵੱਧ ਗਿਆ। ਗੁਰਸਿੱਖ ਪਿਆਰਿਓ, ਮਰਨ ਲੱਗੇ ਨੂੰ ਪਤਾ ਲੱਗਿਆ, ਸਿਰ ਦਿੱਤਾ ਤੀਰ ਮਾਰ ਮਾਰ ਕੇ, ਜਿਹੜਾ ਜੀਤ ਫਿਰੈ ਸਭ ਦੇਸ ਦਸਾਨ ਕੋ, ਬਾਜ ਢੋਲ ਮਗਲੰਗ ਨਗਾਰੇ। ਕਹਿੰਦਾ ਯਾਹੀ ਗੜ੍ਹ ਕੋ ਆਜ ਬਾਂਦ ਰੀਛ ਲਪੇਟਤ ਹੈ, ਸਭੈ ਦਿਨ ਏਕ ਸੇ ਨਾ ਰਹੇ। ਜਿਸ ਗੜ੍ਹ ਨੂੰ ਦੇਖਣ ਵਾਸਤੇ ਮੇਰੀ ਪਰਮਿਸ਼ਨ ਲੈਣੀ ਪੈਂਦੀ ਸੀ, ਬਾਦਸ਼ਾਹ ਧੌਂਸੇ ਵਜਾਉਂਦੇ ਸੀ, ਮੇਰੀਆਂ ਸਿਫਤਾਂ ਕਰਦੇ ਸੀ, ਅੱਜ ਉਸੇ ਗੜ੍ਹ ਨੂੰ, ਉਸੇ ਲੰਕਾ ਨੂੰ ਬਾਂਦਰ ਅੱਗ ਲਾ ਰਹੇ ਨੇ। ਅੱਜ ਖੇ ਆਖੋ ਸਤਨਾਮ। ਜੀਤ ਫਿਰੈ ਸਭ ਦੇਸ ਦਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ।
ਗੰਜਤ ਗੂੜ ਗਜਾਨ ਕੇ ਸੁੰਦਰ।
ਗੁੰਜਿਤ ਗੂੜ, ਗੁੰਜਿਤ ਕਹੀਏ ਗੁੰਜਾਰਾਂ ਪਾਈਆਂ ਹੋਈਆਂ, ਗੂੜ ਕਹੀਏ ਬਹੁਤ ਘਣੇ ਅਣਗਿਣਤ, ਗੁੰਜਿਤ ਗੂੜ ਗਜਾਨ ਗਜ ਆਨ, ਜਿੱਥੇ ਹਾਥੀ ਬੰਨ੍ਹਣ ਵਾਲੇ ਤਬੇਲੇ ਸੀ। ਗੱਜ ਕਹੀਏ ਹਾਥੀ, ਆਨ ਕਹੀਏ ਘਰ, ਗੱਜ ਆਨ ਗਜਾਨ। ਉਹਨਾਂ ਬਾਦਸ਼ਾਹਾਂ ਦੇ ਹਾਥੀਆਂ ਦੇ ਤਬੇਲਿਆਂ ਵਿੱਚ, ਜਿਹਨੂੰ ਫੀਲ ਖਾਨਾ ਕਹਿੰਦੇ, ਰਾਜ ਭਾਸ਼ਾ ਵਿੱਚ ਫੀਲ ਖਾਨਾ, ਫੀਲ ਹਾਥੀ ਨੂੰ ਕਹਿੰਦੇ ਨੇ, ਵਰਤੇ ਨਾ ਕਬੀਰ ਸਾਹਿਬ ਨੇ, ਫੀਲ ਰਬਾਬੀ ਬਲਦ ਖਾਬ ਕਊਆ ਤਾਲ ਵਜਾਵੇ। ਫੀਲ ਖਾਨਾ ਭਰੇ ਪਏ ਸੀ ਹਾਥੀਆਂ ਦੇ ਨਾਲ, ਹਾਥੀ ਖਾਨੇ ਗੁੰਜਾਰਾਂ ਪਾ ਰਹੇ ਸੀ ਸੁੰਡਾਂ ਨਾਲ ਆਵਾਜ਼ ਕਰ ਕਰਕੇ।
ਹਿੰਸਤ ਹੀ ਹਜ ਰਾਜ ਹਜ਼ਾਰੇ।
ਹਿੰਸਤ ਹੱਸ ਰਹੇ ਨੇ, ਹਿਣਕ ਰਹੇ ਨੇ। ਹੈ ਕਹੀਏ ਘੋੜਾ, ਰਾਜ ਕਹੀਏ ਬੜੀਆਂ ਉੱਚੀਆਂ ਨਸਲਾਂ ਦੇ ਹੈ ਰਾਜ। ਹੈ ਰਾਜ ਦਾ ਅਰਥ ਕਰਨੇ ਭਾਈ, ਹੈ ਕਹੀਏ ਘੋੜਾ, ਰਾਜ ਕਹੀਏ ਉੱਚੀਆਂ ਜਾਤਾਂ ਦੇ, ਉੱਚੀਆਂ ਸ਼੍ਰੇਣੀਆਂ ਦੇ ਘੋੜੇ। ਮੈਂ ਕੱਲ ਵੀ ਤਾਂ ਕਹੀ ਸੀ, ਐਵੇਂ ਇਹੋ ਜਿਹੇ ਘੋੜੇ ਨਹੀਂ, ਇਹੋ ਜਿਹੇ ਟੱਟੂ ਨਹੀਂ ਜਿਹੜੇ ਮੋਰਿੰਡੇ ਤੋਂ ਕੁਰਾਲੀ ਨੂੰ ਟਾਂਗੇ ਨਾਲ ਜੁੜਦੇ ਹੋਣ। ਅੱਜ ਖੇ ਆਖੋ ਸਤਨਾਮ। ਉੱਚੀਆਂ ਸ਼੍ਰੇਣੀਆਂ ਦੇ ਘੋੜੇ। ਹਿੰਸਤ ਹੀ ਹੈ ਰਾਜ, ਹੈ ਕਹੀਏ ਘੋੜਾ, ਰਾਜ ਕਹੀਏ ਉੱਚੀਆਂ ਕੁਲਾਂ ਦੇ, ਚੰਗੀਆਂ ਨਸਲਾਂ ਦੇ। ਹਿਣਕ ਰਹੇ ਨੇ ਕਿੰਨੇ ਹਜ਼ਾਰੇ, ਦੋ ਚਾਰ ਦਸ ਵੀ ਨਹੀਂ, ਜਿਨ੍ਹਾਂ ਦੇ ਘੋੜਖਾਨਿਆਂ ਵਿੱਚ ਹਜ਼ਾਰਾਂ ਘੋੜੇ ਬੜੀਆਂ ਚੰਗੀਆਂ ਚੰਗੀਆਂ ਅਰਬੀ ਨਸਲਾਂ ਦੇ ਹਿਣਕ ਰਹੇ ਹਨ।
ਭੂਤ ਭਵਿਖ ਭਵਾਨ ਕੇ ਭੂਪਤ।
ਇਹ ਨੇ ਤਿੰਨ ਕਾਲ ਭਾਈ, ਭੂਤ, ਭਵਿੱਖ, ਭਵਾਨ। ਤਿੰਨੇ ਟੈਂਸ ਨੇ ਨਾ, ਲੰਘ ਚੁੱਕਿਆ ਸਮਾਂ, ਵਰਤਮਾਨ ਸਮਾਂ, ਆਉਣ ਵਾਲਾ ਸਮਾਂ। ਭਵਿੱਖ ਕਾਲ ਕਹਿੰਦੇ ਆਉਣ ਵਾਲੇ ਫਿਊਚਰ ਟੈਂਸ ਨੂੰ, ਭੂਤ ਕਹਿੰਦੇ ਪਾਸਟ ਟੈਂਸ ਨੂੰ ਜੋ ਲੰਘ ਚੁੱਕਿਆ ਸਮਾਂ, ਭਵਾਨ ਕਹਿੰਦੇ ਨੇ ਵਰਤਮਾਨ ਪ੍ਰੈਜ਼ੈਂਟ ਟੈਂਸ। ਭੂਤ ਭਵਿੱਖ ਭਵਾਨ ਕੇ ਭੂਤ। ਸ੍ਰੀ ਗੁਰੂ ਗੋਬਿੰਦ ਸਿੰਘ ਕਹਿੰਦੇ, ਉਹ ਭੀਮ ਚੰਦਾ, ਤੂੰ ਤਾਂ ਇੱਥੇ ਦਸ ਵੀਹ ਸਾਲ ਰਾਜ ਕਰਕੇ ਪਹਾੜੀਆਂ ਦੇ ਉੱਤੇ ਚਲੇ ਜਾਣੇ ਆ। ਜਿਨ੍ਹਾਂ ਦਾ ਉੱਪਰ ਜ਼ਿਕਰ ਕੀਤਾ, ਲੱਖਾਂ ਘੋੜੇ, ਲੱਖਾਂ ਹਾਥੀ, ਲੱਖਾਂ ਨਗਾਰੇ ਦਰਵਾਜ਼ਿਆਂ 'ਚ ਵੱਜਦੇ ਨੇ, ਸਾਰੇ ਦੇਸ਼ ਇਹਨਾਂ ਨੇ ਜਿੱਤ ਲਏ। ਉਹ ਨਾ ਤਾਂ ਪਿੱਛੇ ਹੋਏ ਹੋਏ ਕੋਈ ਗਿਣ ਸਕਦਾ ਹੈ, ਨਾ ਜਿੰਨੇ ਹੁਣ ਹੈ ਉਹਨਾਂ ਦੀ ਗਿਣਤੀ ਹੋ ਸਕਦੀ ਹੈ। ਉਹ ਰਾਜਿਆ ਗਾਹਾਂ ਨੂੰ ਵੀ ਪਤਾ ਨਹੀਂ ਇਹੋ ਜਿਹੇ ਬਾਦਸ਼ਾਹ ਜੇਤੂ ਕਿੰਨੇ ਹੋਣਗੇ।
ਕੌਣ ਗਨੈ ਨਹੀਂ ਜਾਤ ਵਿਚਾਰੇ।
ਕੌਣ ਗਣੇ, ਕੌਣ ਕਰ ਸਕਦਾ ਗਿਣਤੀ? ਦਸਮ ਗ੍ਰੰਥ ਪੜੋ, ਭਾਵ ਰਸਾਂ ਅੰਮ੍ਰਿਤ ਪੜੋ, ਵਿਚਾਰ ਸਾਗਰ ਪੜੋ ਗੁਰਸਿੱਖ ਪਿਆਰਿਓ, ਅਧਿਆਤਮ ਰਮਾਇਣ ਪੜੋ। ਕੀ ਲਿਖਿਆ ਰਾਜਿਆਂ ਦਾ? ਇਹ ਸਮੁੰਦਰ ਦੇ ਗੱਭੇ ਬੈਠੇ ਹੋ ਨਾ ਤੁਸੀਂ, ਟਾਪੂ ਹੈ ਨੇ, ਚਾਰ ਚੁਫੇਰੇ ਸਮੁੰਦਰ ਹੈ, ਸੱਤ ਸਮੁੰਦਰ ਨੇ। ਕਿਸੇ ਸਾਇੰਸਦਾਨ ਤੋਂ ਪੁੱਛਿਓ ਕਿਹਨੇ ਪੱਟੇ ਤੇ, ਕਿਹਨੇ ਬਣਾਏ ਨੇ, ਕਿੱਥੋਂ ਬਣੇ ਨੇ ਸਮੁੰਦਰ? ਨਹਿਰ ਪੱਟ ਕੇ ਬਣਾਉਣੀ ਪੈਂਦੀ ਹੈ, ਖਾਲੇ ਪੱਟ ਕੇ ਬਣਾਉਣੇ ਪੈਂਦੇ ਨੇ, ਸੀਵਰੇਜ ਥੋੜੀ ਪੱਟ ਕੇ ਬਣਾਉਣੀ ਪਈ ਹੈ ਸਮੁੰਦਰ। ਪੜੋ ਜਰਾ ਅਧਿਆਤਮ ਰਮਾਇਣ, ਪੜੋ ਦਸਮ ਗ੍ਰੰਥ, ਪਤਾ ਲੱਗੇ ਸਮੁੰਦਰ। ਜਿਨ ਕੇ ਰਥ ਨੇਮ ਦਰਾਰਨ ਸੇ, ਸਭ ਸਾਗਰ ਹੈ ਅਬ ਲੋ ਜਗ ਮਾਹੀ। ਜਿਨ ਕੇ ਰਥ, ਐਸੇ ਸੂਰਬੀਰ ਹੋਏ ਜਿਨ੍ਹਾਂ ਦੇ ਰਥ ਸੀ ਨਾ ਨੇਮ। ਬਹੁਤ ਪਿਆਰ ਨਾਲ ਸੁਣਿਓ, ਗ੍ਰੰਥੀ ਸਿੰਘ, ਗਿਆਨੀ ਸਿੰਘ, ਉਹਨਾਂ ਦੇ ਚਰਨਾਂ ਵਿੱਚ ਨੇਮ ਸ਼ਬਦ। ਆਪਣੇ ਪੰਜਾਬ ਵਿੱਚ ਹੁੰਦੇ ਸੀ ਰਥ ਤੇ ਗੱਡੇ, ਉਹਨਾਂ ਦੇ ਹੁੰਦੇ ਸੀ ਪਹੀਏ, ਉਹਨਾਂ ਪਹੀਆਂ ਉੱਤੇ ਲੋਹੇ ਦਾ ਚੜਿਆ ਹੁੰਦਾ ਸੀ ਹਾਲ। ਯਾਦ ਕਰਿਓ ਪੰਜਾਬ ਨੂੰ, ਲੋਹੇ ਦਾ ਆਪਾਂ ਚੜਾਉਂਦੇ ਸੀ ਨਾ ਹਾਲ ਮਿਸਤਰੀਆਂ ਤੋਂ, ਰਥਾਂ ਦੇ ਵੀ ਤੇ ਗੱਡਿਆਂ ਦੇ ਵੀ ਲੋਹੇ ਦਾ ਇੱਕ ਪੀਸ ਚਾਰ ਚੁਫੇਰੇ ਗੋਲ ਕੁੰਡਲ ਉਹੀ ਲੱਗਦਾ ਹੁੰਦਾ ਸੀ ਧਰਤੀ ਨੂੰ, ਤਾਂ ਕਿ ਲੱਕੜੀ ਘਸੇ ਨਾ। ਲਓ ਜਿਹੜਾ ਉਸ ਗੱਡੇ ਦਾ ਹਾਲ ਹੈ ਨਾ, ਉਹ ਲੋਹੇ ਦਾ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨੇਮ ਲਿਖਿਆ ਹੈ। ਅੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ
ਕੇਵਲ ਇੱਕ ਜਗ੍ਹਾ ਹੈ ਇਹ ਨੇਮ ਸ਼ਬਦ, ਜਿਹਦਾ ਅਰਥ ਹਾਲ ਹੈ ਨਾ ਗੱਡੇ ਦਾ, ਉਹ ਚੌਦਾਂ ਸੌ ਤੀਹ ਸਵੇ ਵਿੱਚ ਇੱਕ ਵਾਰ ਆਇਆ ਹੈ। ਤੇ ਹੁਣ ਮੈਂ ਦੱਸਣਾ ਨਹੀਂ, ਤੁਸੀਂ ਆਪੇ ਟੋਲ ਲਿਓ। ਅੱਜ ਕੇ ਆਖੋ ਸਤਨਾਮ। ਆ ਹੁਣ ਪੜੋ ਅਧਿਆਤਮ ਰਮਾਇਣ ਵਿੱਚ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ, ਜਿਨ ਕੇ ਰਥ ਨੇਮ ਦਰਾਰਨ ਸੇ, ਜਿਨ੍ਹਾਂ ਦੇ ਰਥਾਂ ਦੇ ਪਹੀਆਂ ਦੇ ਉੱਪਰ ਚੜੇ ਹੋਏ ਲੋਹੇ ਦੇ ਨੇਮ ਹਾਲ, ਜਿੱਥੇ ਨੂੰ ਉਹ ਰਥ ਲੰਘੇ ਦਰਾੜ ਐਨੇ ਇੰਨੀ ਧਰਤੀ ਪਾਟ ਗਈ ਕਿ ਅੱਜ ਤੱਕ ਸੱਤ ਸਮੁੰਦਰ ਬਣੇ ਹੋਏ ਨੇ। ਅੱਜ ਕੇ ਆਖੋ ਸਤ।
ਸਤਨਾਮ ਸ਼੍ਰੀ ਵਾਹਿਗੁਰੂ।
ਜਿਨ ਕੇ ਰਥ ਨੇਮ ਦਰਾਰਨ ਸੇ, ਸਤ ਸਾਗਰ ਹੈ ਅਬਲੋ ਜਗਮਾਹੀ, ਜਿਨ ਚਾਪਨ ਕੋਸਨ ਕੇ ਬਲ ਸੇ, ਸਭ ਸੈਲ ਬਟੋਰ ਧਰੇ ਧਰ ਮਾਹੀ। ਇਹ ਲਾਈਨਾਂ ਵਿੱਚ ਲੱਗੇ ਪਏ ਆ ਪਹਾੜ। ਦੇਖਿਆ ਹਿਮਾਲਾ ਪਰਬਤ ਕਿਵੇਂ ਲਾਈਨ 'ਚ ਲੱਗਿਆ ਹੋਵੇ, ਕਿਵੇਂ ਇੱਕ ਤੇ ਗਾਹਾਂ, ਇਹ ਕਿਹਨੇ ਬਿਠਾਤੇ? ਇਹਦਾ ਪ੍ਰਮਾਣ ਤੁਹਾਨੂੰ ਗਾਹਾਂ ਆਊਗਾ ਸਵਈਆਂ ਵਿੱਚ। ਕਰ ਪਰਬਤ ਪੰਖ ਹਲੇ ਨਾ ਹਲੇਂਗੇ, ਇਹੀ ਪ੍ਰਮਾਣ ਅੱਗੇ ਆਊਗਾ। ਉਹ ਸੂਰਬੀਰਾਂ ਨੇ ਮਾਰ ਮਾਰ ਕੇ ਤੀਰ ਪਰਬਤਾਂ ਨੂੰ ਉਡਾ ਉਡਾ ਕੇ ਖੂੰਜੇ ਲਾ ਦਿੱਤਾ, ਪਰ ਸੂਰਬੀਰਾਂ ਦੇ ਪੈਰ ਨਹੀਂ ਹਿੱਲੇ। ਕਰ ਪਰਬਤ ਪੰਖ ਹਲੇ ਨਾ ਹਲੇਂਗੇ, ਐਸੇ ਸੂਰਬੀਰ ਉਹਨਾਂ ਨੂੰ ਜੰਗੇ ਮੈਦਾਨ ਵਿੱਚੋਂ ਕੋਈ ਹਿਲਾ ਨਹੀਂ ਸਕਿਆ। ਜਿਨ ਕੇ ਰਥ ਨੇਮ ਦਰਾਰਨ ਸੇ, ਸਤ ਸਾਗਰ ਹੈ ਅਬਲੋ ਜਗ ਮਾਹੀ, ਜਿਨ ਚਾਪਨ ਕੋਸਨ ਕੇ ਬਲ ਸੇ, ਸਭ ਸੈਲ ਬਟੋਰ ਧਰੇ ਤਰ ਮਾਹੀ। ਓਏ ਅੱਜ ਤੱਕ ਅਰਥ ਗ੍ਰੈਵਿਟੀ ਤੋਂ ਉੱਪਰ ਚਲੇ ਗਏ ਹਾਥੀ ਉਡਾਏ ਹੋਏ, ਪਰ ਮਨ ਤੇ ਜਗ ਭੀਤਰ ਨਾਹੇ ਰਹੇ। ਤੂੰ ਕਿਹੜੇ ਬਾਗ ਦੀ ਮੂਲੀ ਹੈ? ਉਹਨਾਂ ਵੱਲ ਵੇਖ ਜਿਨ੍ਹਾਂ ਨੇ ਆਹ ਕੰਮ ਕੀਤੇ, ਉਹਨਾਂ ਦਾ ਨਾਂ ਨਿਸ਼ਾਨ ਨਹੀਂ ਹੈ ਇੱਥੇ। ਇੱਕ ਸ਼ਬਦ ਸੁਣਾਉਂਦੇ ਹੁੰਦੇ ਸੀ ਵੱਡੇ ਮਹਾਂਪੁਰਸ਼, ਕਹਿੰਦੇ ਉਹ ਮਾਣ ਕਾਹਨੂੰ ਕਰਦੇ, ਪਾਪਾਂ ਦੇ ਖਲਵਾੜੇ ਬੱਧੇ, ਨਾ ਧਰਮ ਦੀ ਬੱਧੀ ਪੂਲੀ, ਜ਼ਿਕਰੀਏ ਦੇ ਤਨ ਕੀੜੇ ਪਾਏ, ਉਹਨੂੰ ਕਰਨੀ ਮਿਲੀ ਨਾ ਕੁਰਲੀ, ਸਮਸਤ ਬਰੇਜ ਦੀ ਖੱਲ ਲੁਹਾਤੀ ਤੇ ਮਨਸੂਰ ਚੜਾਇਆ ਸੂਲੀ। ਓਏ ਬੰਦਿਆ, ਉਹਨੇ ਆਪਣੇ ਭਗਤਾਂ ਨਾਲ ਆ ਕੁਝ ਕੀਤਾ, ਤੂੰ ਕਿਹੜੇ ਬਾਗ ਦੀ ਮੂਲੀ? ਤੇਰੀ ਡੇਢ ਪਾ ਚੂਨ ਚਬਾਰੇ ਰਸੋਈ। ਮਹਾਰਾਜ ਕਹਿੰਦੇ ਜੀਤ ਫੇਰੇ ਸਭ ਦੇਸ਼ ਦਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ, ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿਖ ਭਵਾਨ ਕੇ ਭੂਪਤ, ਓਏ ਭੂਪਤ ਰਾਜਿਆ, ਲੰਘ ਚੁੱਕੇ ਸਮੇਂ ਦੇ, ਵਰਤਮਾਨ ਸਮੇਂ ਦੇ, ਆਉਣ ਵਾਲੇ ਸਮੇਂ ਵਿੱਚ ਕੌਣ ਗਿਣੂਗਾ ਕਿ ਕਿੰਨੇ ਕੁ ਹੋ ਚੁੱਕੇ ਹਨ।
ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ।
ਬਸ ਹੋਲੇ ਏਡੇ ਏਡੇ, ਹੁਣ ਵੀ ਹੈਗੇ ਏਡੇ ਏਡੇ, ਗਾਂਹ ਨੂੰ ਵੀ ਹੋਣਗੇ, ਪਰ ਸ਼੍ਰੀ ਪਤ, ਸ਼੍ਰੀ ਕਹੀਏ ਲਕਸ਼ਮੀ, ਪਤ ਕਹੀਏ ਪਤੀ, ਸ਼੍ਰੀ ਪਤ ਦਾ ਅਰਥ ਪਰਮੇਸ਼ਰ ਵਾਹਿਗੁਰੂ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕੀ ਲਿਖਿਆ? ਮਾਧੋ। ਸ਼ਬਦ ਪੜ੍ਹਦੇ ਨੇ ਰਾਗੀ ਸਿੰਘਾਂ, ਸੁਣਿਆ ਹੋਣਾ ਮੇਰੇ ਮਾਧੋ ਜੀ। ਮਾਧੋ ਕੌਣ ਹੁੰਦਾ? ਕਿਤੇ ਫਿਲੌਰ ਦਾ ਬਾਣੀਆ ਨਹੀਂ ਹੁੰਦਾ।